ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਇੱਕ ਸ਼ਾਰਟ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਆ ਪਿੰਡ ਸ਼ਕਰੀ ਤੋਂ, ਠੀਕ ਆ ਜੀ। ਭਾਊ ਜੈਮਲ ਸਿੰਘ ਹੁਣਾਂ ਦੇ ਘਰ ਆਏ ਆ ਅੱਜ। ਛੇ ਵੜਾ ਵਿਕਾਊ, ਇੱਕ ਤੋਕੜ ਗੱਬਣ, ਇੱਕ ਸੱਜਰ ਸੂਈ ਆ ਤੇ ਚਾਰ ਗੱਬਣ ਟੁਕੀਆਂ ਜਿਹੜੀਆਂ ਤਿਆਰੀ ਵਾਲੀਆਂ ਨੇ। ਆ ਦੋ ਤੁਸੀਂ ਵੜਾਂ ਦੇਖ ਲਓ, ਜਰਸੀ ਕ੍ਰੋਸਿੰਗ ਦੇ ਵਿੱਚ ਆ, ਇਹ ਗੱਬਣ ਆ, ਠੀਕ ਆ ਜੀ। ਭਾਊ ਜੀ, ਕੀ ਹਾਲ ਚਾਲ ਨੇ?
ਵਧੀਆ ਸੰਧੂ ਸਾਹਿਬ।
ਕਾਇਮ ਸਿਹਤਾਂ?
ਵਧੀਆ, ਕਿਰਪਾ ਜੀ।
ਅੱਛਾ ਵੀਰ, ਦੋਵੇਂ ਵੜਾਂ ਜਿਹੜੀਆਂ ਆਪਣੇ ਕੋਲ ਗੱਬਣ ਤਿਆਰੀ ਵਾਲੀਆਂ ਹੀ ਆ?
ਹਾਂਜੀ ਹਾਂਜੀ, ਤਿਆਰੀ ਆ ਜੀ।
ਕਿੰਨਵਾਂ ਸੂਆ ਸੁੰਦੀਆਂ ਜੇ ਦੋਵੇਂ?
ਇਹ ਦੂਜਾ ਸੂਆ ਹੀ ਆ ਜੀ।
ਦੋਵੇਂ ਦੂਜੇ ਦੂਜੇ ਆ।
ਹਾਂ,
ਲੰਮਾ ਤੋਰ ਕੇ ਦਿਖਾਉਣੇ ਆਪਾਂ ਤੁਹਾਨੂੰ ਇੱਕ ਵਾਰੀ। ਸੋ ਦੂਜੇ ਦੂਜੇ ਸੂਬੇ ਆ, ਜਰਸੀ ਦੇ ਵਿੱਚ ਕ੍ਰੋਸ ਆ ਵੈੜਾਂ, ਠੀਕ ਆ ਜੀ। ਤੇ ਕੱਦ ਕਾਠ ਦੀ ਗੱਲ ਕਰ ਲਈਏ, ਮੀਡੀਅਮ ਹਾਈਟ ਇਹਨਾਂ ਵੈੜਾਂ ਦੀ ਆ, ਮੀਡੀਅਮ ਆ, ਨਾ ਬਹੁਤੀਆਂ ਵੱਡੀਆਂ ਤੇ ਨਾ ਹੀ ਦਰਮਿਆਨੀ ਹਾਈਟ ਆ, ਵਿਚਲਾ ਮੇਲ ਆ, ਠੀਕ ਆ ਜੀ। ਬਾਕੀ ਲਾਏ ਬਣਾਏ ਪਈਆਂ ਨੇ। ਥੱਲੇ ਲੇਵੇ ਦੀਆਂ ਤੁਸੀਂ ਵੇਖੋ, ਠੀਕ ਆ ਜੀ, ਬਣਦੀਆਂ ਆਉਂਦੀਆਂ ਕਰਮਾਂ ਵਾਲੀਆਂ, ਠੀਕ ਆ ਜੀ। ਤੇ ਹਜੇ ਵੀ ਲੜਾਂ ਲੁੜਾਂ ਕਾਫੀ ਆ, ਵੱਟ ਵੁੱਟ ਕਾਫੀ ਆ ਲੇਵੇ ਹਵਾਨੇ 'ਚ। ਸੋ ਸਾਫ ਸੁਥਰੇ ਪਸ਼ੂ ਆ, ਬਾਕੀ ਭਾਅ ਪੜਤਾ ਬੜਾ ਜਾਇਜ਼ ਆ। ਇਹ ਕਿੰਨੇ ਦੀ ਦੇ ਦਾਂਗੇ ਵੀਰ ਜੈਮਲ ਜੀ?
ਇਹ ਆਪਾਂ ਛਿਆਲੀ ਹਜ਼ਾਰ ਦੀ ਲੈ ਦੇ ਸੰਧੂ ਸਾਹਿਬ।
ਛਿਆਲੀ ਹਜ਼ਾਰ ਦੀ।
ਹਾਂਜੀ, ਇਹ ਸੰਤਾਲੀ ਦੀ ਲੈ ਦੇ ਜੀ।
ਤੇ ਆ ਜਿਹੜੀ ਆਪਣੇ ਕੋਲ ਆ ਆ ਗਈ, ਲਓ ਵੀ ਛਿਆਲੀ ਸੰਤਾਲੀ, ਛਿਆਲੀ ਸੰਤਾਲੀ ਦਾ ਪੜਤਾ, ਠੀਕ ਆ ਜੀ। ਦੂਜੇ ਦੂਜੇ ਸੂਬੇ ਆ, ਵੱਛੀਆਂ ਦੋਵੇਂ ਚੰਗੀਆਂ, ਕੋਈ ਅੱਠ ਸੱਤ ਸੱਤ ਦਿਨ ਸਾਂਭਣ ਦੀ ਲੋੜ ਆ, ਠੀਕ ਆ ਜੀ, ਕਿਸੇ ਭਰਾ ਨੇ ਵੀ ਸੌਦਾ ਕਰਨਾ ਹੈ। ਸੋ ਇਹ ਦੋ ਨਗ ਜਿਹੜੇ ਤੁਹਾਨੂੰ ਆਪਾਂ ਟੁੱਕੇ ਦਿਖਾ ਦਿੱਤੇ ਆ, ਦੋ ਬੜਾ ਟੁੱਕੀਆਂ ਹਜੇ ਹੋਰ ਬਾਕੀ ਆ, ਇੱਕ ਸੂਈ ਆ ਤੇ ਇੱਕ ਤੋਕੜ ਗੱਭਣ।